ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਅੰਗੂਠਾ ਜਿੰਨਾ ਮੋਬਾਇਲ ਦੀ ਸਕਰੀਨ 'ਤੇ ਚਲਾਉਂਦੇ ਹੋ, ਓਨਾ ਹੀ ਜੇ ਮਾਲਾ 'ਤੇ ਚਲਾਇਆ ਹੁੰਦਾ ਤਾਂ ਜ਼ਿੰਦਗੀ ਵਿੱਚ ਗੱਲ ਹੀ ਕੁਝ ਹੋਰ ਹੁੰਦੀ। ਇੱਕ ਬਹੁਤ ਹੀ ਛੋਟੀ ਜਿਹੀ ਕਹਾਣੀ ਹੈ ਇੱਕ ਮਹਾਤਮਾ ਜੀ ਅਤੇ ਉਹਨਾਂ ਦੇ ਦੋ ਚੇਲਿਆਂ ਦੀ। ਮਹਾਤਮਾ ਜੀ ਦੀ ਜੋ ਕੁਟੀਆ ਸੀ, ਜਿੱਥੇ ਉਹਨਾਂ ਦਾ ਆਸ਼ਰਮ ਸੀ, ਉਸ ਦੇ ਬਿਲਕੁਲ ਸਾਹਮਣੇ ਇੱਕ ਤਲਾਬ ਸੀ। ਉਹ ਤਲਾਬ ਦੇ ਕਿਨਾਰੇ ਸੈਰ ਕਰਦੇ ਸਨ ਸਵੇਰੇ ਸਵੇਰੇ ਅਤੇ ਇੱਕ ਦਿਨ ਇਸ ਤਰ੍ਹਾਂ ਹੀ ਸਵੇਰੇ ਜਦੋਂ ਉਹ ਸੈਰ ਕਰਨ ਲਈ ਜਾ ਰਹੇ ਸਨ ਤਾਂ ਉਹਨਾਂ ਨੇ ਦੇਖਿਆ ਕਿ ਇੱਕ ਬੰਗਲਾ ਮੱਛੀ ਨੂੰ ਖਾਣ ਦੀ ਕੋਸ਼ਿਸ਼ ਕਰ ਰਿਹਾ ਹੈ। ਮਹਾਤਮਾਵਾਂ ਦੇ ਦਇਆ ਭਾਵ ਅਲੱਗ ਹੁੰਦੇ ਹਨ। ਉਹਨਾਂ ਨੇ ਦਇਆ ਭਾਵ ਨਾਲ ਜਾ ਕੇ ਉਸ ਬੰਗਲੇ ਨੂੰ ਉਡਾ ਦਿੱਤਾ ਤਾਂ ਕਿ ਉਹ ਮਛਲੀ ਨਾ ਖਾਵੇ, ਵਿਚਾਰੀ ਮੱਛੀ ਦੀ ਜਾਨ ਬਚ ਜਾਵੇ। ਉਹਨਾਂ ਨੇ ਤਾਂ ਬੰਗਲਾ ਉਡਾ ਦਿੱਤਾ। ਕੁਝ ਦਿਨਾਂ ਬਾਅਦ ਮਹਾਤਮਾ ਜੀ ਦੀ ਮੌਤ ਹੋ ਗਈ ਅਤੇ ਜਦੋਂ ਮੌਤ ਹੋਈ ਤਾਂ ਉਹਨਾਂ ਨੂੰ ਨਰਕ ਪ੍ਰਾਪਤ ਹੋਇਆ। ਉਹਨਾਂ ਨੇ ਆਪਣੇ ਪਹਿਲੇ ਚੇਲੇ ਦੇ ਸੁਪਨੇ ਵਿੱਚ ਦਰਸ਼ਨ ਦਿੱਤੇ ਅਤੇ ਉਸ ਨੂੰ ਕਿਹਾ ਕਿ ਬੇਟਾ, ਬੰਗਲਾ ਨਾ ਉਡਾਣਾ, ਮੈਂ ਬੰਗਲਾ ਉਡਾ ਦਿੱਤਾ, ਮੇਰੇ ਤੋਂ ਨਾ ਜਾਣੇ ਕੀ ਗਲਤੀ ਹੋਈ, ਮੈਨੂੰ ਨਰਕ ਮਿਲਿਆ ਹੈ। ਇਸ ਗੱਲ ਨੂੰ ਧਿਆਨ ਵਿੱਚ ਰੱਖਣਾ। ਜੋ ਪਹਿਲਾ ਚੇਲਾ ਸੀ, ਕੁਝ ਦਿਨਾਂ ਬਾਅਦ ਉਹੀ ਦ੍ਰਿਸ਼ ਉਹਦੇ ਸਾਹਮਣੇ ਘਟਿਆ। ਉਹ ਸਵੇਰੇ ਸਵੇਰੇ ਸੈਰ ਕਰਨ ਲਈ ਉਹੀ ਤਲਾਬ ਕਿਨਾਰੇ ਨਿਕਲਿਆ ਸੀ ਤਾਂ ਉਸਨੇ ਦੇਖਿਆ ਕਿ ਬੰਗਲਾ ਮੱਛੀ ਖਾਣ ਦੀ ਕੋਸ਼ਿਸ਼ ਕਰ ਰਿਹਾ ਹੈ। ਗੁਰੂ ਜੀ ਦੀ ਗੱਲ ਉਸ ਨੂੰ ਯਾਦ ਸੀ, ਇਸ ਲਈ ਉਸਨੇ ਬੰਗਲਾ ਨਹੀਂ ਉਡਾਇਆ। ਕੁਝ ਦਿਨ ਬਾਅਦ ਉਸ ਚੇਲੇ ਦੀ ਮੌਤ ਹੋ ਗਈ ਅਤੇ ਉਸ ਨੂੰ ਵੀ ਨਰਕ ਮਿਲਿਆ, ਜੋ ਉਸ ਦਾ ਗੁਰੂ ਭਾਈ ਸੀ, ਦੂਜਾ ਚੇਲਾ ਸੀ ਛੋਟਾ। ਉਸ ਨੂੰ ਆਕਾਸ਼ ਬਾਣੀ ਹੋਈ ਪਹਿਲੇ ਵਾਲੇ ਦੀ। ਆਵਾਜ਼ ਸੁਣਾਈ ਦਿੱਤੀ ਕਿ ਬੰਗਲਾ ਉਡਾ ਦੇਣਾ, ਮੈਂ ਨਹੀਂ ਉਡਾਇਆ, ਮੈਨੂੰ ਨਰਕ ਮਿਲਿਆ ਹੈ। ਹੁਣ ਜੋ ਦੂਸਰਾ ਚੇਲਾ ਸੀ, ਜਿਸ ਦੀ ਜਾਨ ਬਚੀ ਹੋਈ ਸੀ, ਜੋ ਜੀਵਤ ਸੀ, ਉਹ ਸਮਝ ਨਹੀਂ ਪਾ ਰਿਹਾ ਸੀ, ਬੋਲਾਂ ਤਾਂ ਬੋਲਾਂ ਕੀ, ਕਰਾਂ ਤਾਂ ਕਰਾਂ ਕੀ, ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਬੰਗਲੇ ਨੂੰ ਉਡਾਉਣਾ ਹੈ ਜਾਂ ਨਹੀਂ। ਗੁਰੂ ਜੀ ਤਾਂ ਕਹਿ ਗਏ ਸੀ ਕਿ ਨਾ ਉਡਾਉਣਾ, ਜੋ ਮੇਰੇ ਗੁਰੂ ਭਾਈ ਹਨ ਉਹ ਕਹਿ ਰਹੇ ਹਨ ਕਿ ਉਡਾ ਦੇਣਾ। ਉਸਨੇ ਭਗਵਾਨ ਨੂੰ ਹਰ ਰੋਜ਼ ਅਰਦਾਸ ਕਰਨੀ ਸ਼ੁਰੂ ਕੀਤੀ। ਉਸਨੇ ਕਿਹਾ ਕਿ ਪ੍ਰਭੂ, ਬੰਗਲੇ ਨੂੰ ਉਡਾਉਣਾ ਹੈ, ਨਹੀਂ ਉਡਾਉਣਾ ਹੈ, ਮੈਨੂੰ ਬਿਲਕੁਲ ਨਹੀਂ ਪਤਾ। ਮੱਛੀ ਨੂੰ ਬਚਾਉਣਾ ਹੈ ਜਾਂ ਨਹੀਂ ਬਚਾਉਣਾ ਹੈ, ਮੈਨੂੰ ਬਿਲਕੁਲ ਨਹੀਂ ਪਤਾ, ਕਿਉਂਕਿ ਮੇਰੇ ਲਈ ਤਾਂ ਬੰਗਲੇ ਵਿੱਚ ਵੀ ਤੁਸੀਂ ਹੋ ਤੇ ਮੱਛੀ ਵਿੱਚ ਵੀ ਤੁਸੀਂ ਹੋ। ਤੁਸੀਂ ਹਰ ਪਲ ਵਿੱਚ ਹੋ, ਹਰ ਕਣ ਵਿੱਚ ਹੋ, ਤਾਂ ਮੈਨੂੰ ਕੁਝ ਨਹੀਂ ਪਤਾ। ਮੈਨੂੰ ਸਿਰਫ ਇਹ ਪਤਾ ਹੈ ਕਿ ਤੁਸੀਂ ਹੋ। ਮੈਂ ਤੁਹਾਡੇ ਸਿਮਰਨ ਵਿੱਚ ਮਨ ਲਗਾਉਂਦਾ ਹਾਂ, ਤੁਹਾਡੇ ਧਿਆਨ ਵਿੱਚ ਹਾਂ, ਬਸ ਤੁਸੀਂ ਮੇਰਾ ਧਿਆਨ ਰੱਖਣਾ। ਇੰਨਾ ਹੀ ਉਹ ਬੋਲਦਾ ਸੀ। ਹਰ ਰੋਜ਼ ਮਾਲਾ ਜਪਦਾ ਸੀ, ਨਾਮ ਜਪਦਾ ਸੀ। ਇਹੀ ਉਸ ਦੀ ਰੂਟੀਨ ਸੀ। ਇੱਕ ਦਿਨ ਉਹ ਵੀ ਦੁਨੀਆ ਛੱਡ ਕੇ ਚਲਾ ਗਿਆ, ਪਰ ਜਦੋਂ ਉਸਨੇ ਦੁਨੀਆ ਛੱਡ ਦਿੱਤੀ ਤਾਂ ਉਸਨੂੰ ਸਵਰਗ ਮਿਲਿਆ। ਨਾਰਦ ਜੀ ਨੇ ਭਗਵਾਨ ਨੂੰ ਪੁੱਛਿਆ ਕਿ ਇਹ ਕੀ ਲੀਲਾ ਹੈ, ਗੁਰੂ ਨੂੰ ਤੇ ਉਸਦੇ ਪਹਿਲੇ ਚੇਲੇ ਨੂੰ ਨਰਕ ਮਿਲਿਆ ਹੈ ਅਤੇ ਤੀਜੇ ਨੂੰ, ਜੋ ਤੀਜਾ ਇਹਨਾਂ ਦੇ ਆਸ਼ਰਮ ਵਿੱਚ ਸੀ, ਜੋ ਸਭ ਤੋਂ ਛੋਟਾ ਚੇਲਾ ਸੀ, ਉਸ ਨੂੰ ਤੁਸੀਂ ਸਵਰਗ ਦੇ ਦਿੱਤਾ, ਅਜਿਹਾ ਕਿਉਂ? ਪ੍ਰਭੂ ਨੇ ਪੂਰੀ ਲੀਲਾ ਸਮਝਾਉਂਦੇ ਹੋਏ ਕਿਹਾ ਕਿ ਗੁਰੂ ਜੀ ਨੇ ਉਸ ਦਿਨ ਜਦੋਂ ਬੰਗਲੇ ਨੂੰ ਉਡਾ ਦਿੱਤਾ ਸੀ, ਉਹ ਬੰਗਲਾ ਕਈ ਦਿਨਾਂ ਤੋਂ ਭੁੱਖਾ ਸੀ। ਜੇ ਉਹ ਮੱਛੀ ਖਾ ਲੈਂਦਾ ਤਾਂ ਉਸ ਦਾ ਪੇਟ ਭਰ ਜਾਂਦਾ, ਉਹ ਤੜਫ ਤੜਫ ਕੇ ਨਹੀਂ ਮਰਦਾ। ਉਹ ਭੁੱਖ ਕਾਰਨ ਤੜਫ ਤੜਫ ਕੇ ਮਰ ਗਿਆ ਤੇ ਉਸ ਦਾ ਪਾਪ ਗੁਰੂ ਜੀ ਨੂੰ ਲੱਗਿਆ। ਤੇ ਜੋ ਪਹਿਲਾ ਚੇਲਾ ਸੀ, ਉਸਨੇ ਜਿਸ ਦਿਨ ਬੰਗਲਾ ਨਹੀਂ ਉਡਾਇਆ, ਉਸ ਦਿਨ ਬੰਗਲੇ ਦਾ ਪੇਟ ਭਰਿਆ ਹੋਇਆ ਸੀ। ਉਹ ਤਾਂ ਐਵੇਂ ਹੀ ਮਜ਼ਾਕ ਵਿੱਚ ਖੇਡ ਰਿਹਾ ਸੀ ਕਿ ਚਲੋ ਮੱਛੀ ਨੂੰ ਫੜ ਲੈਂਦੇ ਹਾਂ, ਖਾ ਲੈਂਦੇ ਹਾਂ। ਪੇਟ ਉਸ ਦਾ ਪਹਿਲਾਂ ਤੋਂ ਹੀ ਭਰਿਆ ਹੋਇਆ ਸੀ। ਉਸ ਦਿਨ ਚੇਲੇ ਨੇ ਬੰਗਲਾ ਨਹੀਂ ਉਡਾਇਆ। ਉਡਾ ਦਿੰਦਾ ਤਾਂ ਮੱਛੀ ਦੀ ਜਾਨ ਬਚ ਜਾਂਦੀ। ਮੱਛੀ ਵਾਲਾ ਪਾਪ ਉਸ ਨੂੰ ਲੱਗ ਗਿਆ। ਅਤੇ ਸਭ ਤੋਂ ਛੋਟੇ ਚੇਲੇ ਨੇ ਸਭ ਮੇਰੇ ਤੇ ਛੱਡ ਦਿੱਤਾ ਕਿ ਹੇ ਪ੍ਰਭੂ, ਹਰ ਪਲ ਵਿੱਚ, ਹਰ ਕਣ ਵਿੱਚ ਤੁਸੀਂ ਹੋ, ਤੁਹਾਡੀ ਲੀਲਾ ਤੁਸੀਂ ਜਾਣੋ, ਬਸ ਮੇਰੇ ਚਰਨਾਂ ਵਿੱਚ ਮਨ ਲਗਾਈ ਰੱਖਿਆ। ਉਸ ਨੂੰ ਸਵਰਗ ਮਿਲ ਗਿਆ। ਇਸ ਕਹਾਣੀ ਦਾ ਸਾਰ ਇਹੀ ਸਮਝਾਉਂਦਾ ਹੈ ਕਿ ਜੀਵਨ ਵਿੱਚ ਉਸ ਦੀ ਲੀਲਾ ਉਸ ਦੇ ਸਹਾਰੇ ਛੱਡ ਦੇਵੋ, ਆਪਣੇ ਵੱਲੋਂ ਚੰਗੇ ਕਰਮ ਕਰੋ, ਆਪਣੇ ਵੱਲੋਂ ਸਿਮਰਨ ਵਿੱਚ ਮਨ ਲਗਾਵੋ, ਜੀਵਨ ਵਿੱਚ ਵਧੀਆ ਹੋਵੇਗਾ। ਧੰਨਵਾਦ।